ਕਾਇਆ ਸਾਧੈ ਉਰਧ ਤਪੁ ਕਰੈ ਵਿਚਹੁ ਹਉਮੈ ਨ ਜਾਇ। You may torment your body with extreme of self discipline, practice intensive motivation and hang upside down. Your ego will be not eliminated from within? ਕਿ ਚਾਹੇ ਪੁੱਠਾ ਲਟਕ ਕੇ, ਕਾਇਆ ਨੂੰ ਸਾਧ ਕੇ, ਚਾਹੇ ਪੰਜੇ ਵਿਕਾਰਾਂ ਕੁਰੀਤੀਆਂ ਤੋਂ ਪਰੇ ਹੋ ਕੇ ਵੀ ਕੋਈ ਇਹ ਦਿਖਾਵਾ ਕਰੇ ਕਿ ਮੇਰੇ ਵਰਗਾ ਸੱਚਾ ਸੁਥਰਾ ਕੋਈ ਨਹੀਂ ਹੈ, ਮੇਰੇ ਵਰਗਾ ਭਗਤ ਜਗਿਆਸੂ ਕੋਈ ਨਹੀਂ ਹੈ, ਤਾਂ ਉਹ ਵੀ ਫੇਲ ਹੈ। ਤੇ ਪਾਸ ਕੌਣ ਹੈ? Your ego will be not, ਵੀ ਜਿਹਦੇ ਵਿੱਚੋਂ ਤੇਰੀ ਮੈਂ ਮੈਂ, ਹਉਮੈ, ਹੰਕਾਰ, ਤੌਬਾ ਤੌਬਾ ਖਤਮ ਨਹੀਂ ਹੋਈ, ਉਹ ਇਨਸਾਨ ਫੇਲ ਹੀ ਹੈ। ਜਿਹਨੂੰ ਮਿੱਠਾ ਬੋਲਣਾ, ਭਲਾ ਕਰਨਾ, ਸਾਦਾ ਲਿਬਾਸ ਧਾਰਨ ਕਰਨਾ ਅਤੇ ਉਸ ਤੋਂ ਬਾਅਦ ਸਾਰਿਆਂ ਦੇ ਵਿੱਚੋਂ ਨਰਾਇਣ ਦੇ ਦਰਸ਼ਨ ਹੋਣ ਲੱਗ ਗਏ ਵੀ ਜਿਹੇ ਜਿਹੇ ਸਾਰੇ ਨੇ ਉਹੋ ਜਿਹਾ ਮੈਂ ਆ, ਮੈਂ ਕੋਈ ਅਲੱਗ ਨਹੀਂ ਆ, ਉਹ ਪਾਸ ਹੈ।